ਸੋ ਦੋਸਤੋ, ਇੱਕ ਵੈੜ ਵੀਰ ਦੇ ਕੋਲੇ ਵਿਕਾਊ ਆ, ਸ਼ਾਹੀਵਾਲ ਰੰਗ ਦੇ ਵਿੱਚ ਆ, ਬਿਲਕੁਲ ਲਾਲ ਰੰਗ ਦੇ ਵਿੱਚ। ਹਰਵੇਲ ਭਾਈ, ਇਹ ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਦੂਜਾ ਸੂਆ ਵੈੜ ਸੂਈ ਆ।
ਆਹਾ।
ਤਾਂ ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ ਸੋਹਣ ਪੁਣੇ ਵੱਲੋਂ, ਬਾਡੀ ਮੁਤਾਬਕ ਤੇ ਬਹੁਤ ਵਧੀਆ।
ਹਾਂ, ਅੱਛਾ ਜੀ।
ਗੁਰਪ੍ਰੀਤ ਪਿੱਛੇ ਵੇ।
ਦੂਜਾ ਸੂਆ ਸੂਈ ਆ ਤੇ ਮਗਰ ਬੱਚਾ ਬੱਚਾ।
ਹਾਂਜੀ, ਮਗਰ ਬੱਚਾ ਵਾ।
ਤੇ ਦਿਨ ਕਿੰਨੇ ਦੱਸਿਆ ਇਹਨੂੰ?
ਕਰੀਬ ਇਹਨੂੰ ਮਹੀਨੇ ਦੇ ਅੰਦਰ ਬਾਹਰ ਇਹ ਸੂਈ ਆ।
ਮਹੀਨੇ ਦੇ ਅੰਦਰ ਬਾਹਰ।
ਹਾਂਜੀ, ਤੇ ਬਹੁਤ ਚੰਗੀ ਬਰੀਡ ਦੇ ਵਿੱਚ ਆ।
ਅੱਛਾ,
ਜਿੰਨੀ ਵੀ ਆਪਾਂ ਮਤਲਬ ਇਹਦੀ ਪ੍ਰਸ਼ੰਸਾ ਕਰੀਏ ਉਨੀ ਥੋੜੀ।
ਠੀਕ ਆ। ਤੇ ਹੁਣ ਦਿਨਾਂ ਜਿੰਨੇ ਕੁ ਦਿਨ ਦੀ ਸੂਈ ਆ, ਕਿੰਨਾ ਕੁ ਦੁੱਧ ਹੁਣ ਥੱਲੇ ਹੈਗਾ?
ਸੰਧੂ ਸਾਹਿਬ, ਵੈਸੇ ਤਾਂ ਚਲੋ ਜੇ ਆਪਾਂ ਇਹਦੀ ਫੁੱਲ ਸਾਂਭ ਕਰ ਲਈਏ ਤਾਂ 14 ਵੀ ਚਵਾ ਦੂਗੀ।
ਹਾਂ ਹਾਂ।
ਇਸ ਟਾਈਮ 11-12 ਲੀਟਰ ਜਿਹੜਾ ਇਹਦੇ ਥੱਲੇ ਨਾਰਮਲ ਹੈਗਾ ਵਾ।
ਅੱਛਾ, ਹਾਂ,
ਤੇ ਬਾਕੀ ਆਪਾਂ ਇਹਦੀ ਥੋੜ੍ਹੀਆਂ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ।
ਠੀਕ ਹੈ ਜੀ। 11-12 ਕਿਲੋ ਜਿਹੜਾ ਦੋਸਤੋ ਹੁਣ ਮੌਜੂਦਾ ਟਾਈਮ ਤੇ ਦੁੱਧ ਹਾਜ਼ਰ ਆ, ਜਿਹੜਾ ਚਵਾਈ ਕਰਨੀ ਆ।
ਬਾਕੀ ਇਹ ਸੰਧੂ ਸਾਹਿਬ ਜਿਹੜੇ ਘਰੋਂ ਆਈ ਆ, ਉਸ ਬੰਦੇ ਦੇ ਕਹਿਣ ਦੇ ਮੁਤਾਬਕ ਇਹ ਵੀ ਮੈਂ ਕਦੀ ਵੰਡ ਨਹੀਂ ਪਾਇਆ।
ਹਾਂ, ਅੱਛਾ ਜੀ।
ਹਾਂ, ਉਹ ਕਹਿੰਦਾ ਵੀ ਮੈਂ ਜੋ ਵੀ ਪਾਉਣਾ ਹਰਿਆ ਪੱਠਾ ਪਾਉਣਾ ਜਾਂ ਜੋ ਵੀ ਪਾਉਣਾ, ਮਤਲਬ ਕਦੀ ਵੀ ਕਹਿੰਦਾ ਮੈਂ ਵੰਡ ਅਜੇ ਤੱਕ ਪਾਇਆ ਹੀ ਨਹੀਂ।
ਅੱਛਾ ਜੀ।
ਜਿਵੇਂ ਉਹਦੇ ਮਨ ਦਾ ਕੋਈ ਵਿਚਾਰ ਆ, ਕਹਿੰਦਾ ਵੀ ਮੈਂ ਕਦੀ ਫੀਡ ਪਾਈ ਨਹੀਂ।
ਠੀਕ ਹੈ ਜੀ। ਸੋ ਫਿਲਹਾਲ ਦੋਸਤੋ ਆਹ ਥਣ ਲੇਵਾ ਤੁਹਾਨੂੰ ਦਿਖਾਉਣੇ ਆ।
ਬਾਕੀ ਜੇ ਫੀਡ ਪੈ ਜੇ, ਬਾਕੀ ਆਪਾਂ ਬੱਚਾ ਲਾ ਕੇ ਥੋੜਾ ਧਾਰਾ ਮਾਰ ਕੇ ਵਿਖਾ ਦਿੰਦੇ ਆ।
ਠੀਕ ਹੈ ਜੀ, ਬੱਚਾ ਛੱਡ ਦਿੰਦੇ ਆ, ਮੇਲ ਕਾਫ ਵੱਛਾ। ਤੇ ਅੱਛਾ, ਇਹਦਾ ਮੁੱਲ ਕੀ ਰਹੂਗਾ ਨਾਲ ਦੀ ਨਾਲ ਉਹ ਵੀ ਦੱਸ ਦਿਓ।
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇਹਦਾ 50 52 ਉਹ ਚੀਜ਼ ਨਹੀਂ ਆ, 38,000 ਦਾ ਲੈ ਦੇ ਕਰ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ, 38 ਚ ਵੀ ਲੈ ਮਾਨਤਾਨ, 38,000 ਦੇ ਵਿੱਚੋਂ ਮਾਨਤਾਨ।
ਹਾਂ, 38 ਸੰਧੂ ਸਾਹਿਬ ਇਹਦਾ ਮੁੱਲ ਆ, ਉਹਦੇ ਚੋਂ ਵੀ ਮਾਨਤਾਨ ਹੋ ਜਾਊਗਾ।
ਠੀਕ ਆ, 38 ਡਿਮਾਂਡ ਆ ਦੋਸਤੋ, ਮੁੱਲ 38 ਆ ਤੇ 38 ਚੋਂ ਹੀ ਛੋੜ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਜਿਹੜੀਆਂ ਕੋਈ ਚੌਂ ਥਣਾਂ ਦੀ ਕਰਵਾ ਦਿੰਦੇ ਆ ਪਾਸ। ਆਹ ਲਓ ਜੀ,
ਹੁਣ ਨਾਲ ਹੀ ਬੱਚਾ ਅੱਗੇ ਲੈ, ਬਾਲਟੀ ਲੈ ਆ।
ਤੇ ਆਹ ਦੇਖੋ ਜੀ,
ਸੰਧੂ ਸਾਹਿਬ, ਚਵਾਈ ਇੱਕ ਨੰਬਰ ਮੋਗੇ ਵਾਂਗੂ ਹੋਣੀ ਹੈ।
ਲਓ ਵੀ ਭਰਾਵੋ ਕਰੋ ਚੈੱਕ, ਮੋਟੀ ਉਂਗਲ ਉਂਗਲ ਜਿੱਡੀ ਧਾਰ। ਠੀਕ ਹੈ, ਤੇ ਜਿੱਡਾ ਮੋਟਾ ਥਣ ਦੋਸਤੋ ਓਡੀ ਇਹ ਮੋਟੀ ਧਾਰ ਆ। ਤੇ ਚਵਾਈ ਭਰਾ ਜਿਹੜਾ ਤੁਹਾਨੂੰ ਦੂਰੋਂ ਖੜਕਾ ਸੁਣਦਾ ਹੋਣਾ, ਜਿਵੇਂ ਪੂਰੀ ਗੋਲਾਬਾਰੀ ਹੁੰਦੀ ਹੁੰਦੀ ਨਾ ਜਿਵੇਂ, ਉਹ ਗੱਲਬਾਤ।
ਮੁੱਲ ਵੀ 38 ਆ ਦੋਸਤੋ, ਵਿੱਚੇ ਗੁੰਜਾਇਸ਼ ਜਿੰਨੀ ਵੀ ਹੋਈ ਮਾਨਤਾਨ ਹੋ ਜਾਊਗਾ। ਸੋ ਚਵਾ ਸੋਹਣਾ ਲੱਗਾ ਬੈਠਦੇ, ਬਾਕੀ ਮੁੱਕ ਦੀ ਗੱਲ ਆ ਸੇਵਾ ਦਾ ਦੁੱਧ ਆ ਦੋਸਤੋ। ਦੁੱਧ ਹੁਣ ਮੌਕੇ ਤੇ 11 ਲੀਟਰ 12 11 ਤੇ ਚੱਲਦੀ ਆ। ਬਾਕੀ ਸੇਵਾ ਦਾ ਚੰਗੀ ਸੇਵਾ ਕਰ ਲਓਗੇ ਤੇ ਦੁੱਧ ਪਾ ਦਿਓ, ਕਿਉਂਕਿ ਸੱਜਰ ਸੂਈ ਆ, ਠੀਕ ਆ। ਆਹ ਦੇਖੋ।
ਬਾਕੀ ਸੰਧੂ ਸਾਹਿਬ, ਇੱਕ ਬੇਨਤੀ ਕਰਨਾ ਚਾਹੁੰਦਾ ਮੈਂ
ਦੱਸੋ ਭਰਾ।
ਵੀ ਜਿਹੜੀ ਗਾਂ ਦੀ ਚਵਾਈ ਹੁੰਦੀ ਹੈ, ਥੋੜ੍ਹਾ ਜਿਹਾ ਜਿਸ ਤਰ੍ਹਾਂ ਦੇਖਿਓ ਹਵਾਨੇ ਨੂੰ ਫੜ ਕੇ ਹੁੰਦੀ ਥੋੜ੍ਹੀ ਜਿਹੀ ਇੱਥੋਂ ਇੱਦਾਂ, ਮਤਲਬ ਅੱਧਾ ਥਣ ਨੂੰ ਹੱਥ ਹੋਵੇ, ਅੱਧਾ ਉੱਪਰ ਹਵਾਨੇ ਨੂੰ ਹੋਵੇ, ਠੀਕ ਹੈ ਜੀ।
ਹੂੰ ਹੂੰ
ਪਰ ਕੀ ਹੁੰਦਾ, ਬਹੁਤੇ ਭੈਣ ਭਰਾ ਮੱਝ ਵਾਂਗੂ ਥੱਲਿਓਂ ਚਵਾਈ ਕਰਦੇ ਆ, ਉਹ ਦੁੱਧ ਜਿਹੜਾ ਹਵਾਨੇ ਦੇ ਉੱਪਰ ਰਹਿ ਜਾਂਦਾ।
ਆਹੋ, ਵੇਖਦੇ ਵੇਖਦੇ ਬਾਲਟੀ ਕੰਢਿਓਂ ਪਾਰ ਹੋ ਗਈ ਆ। ਬਾਕੀ ਦੁੱਧ ਵਾਲੇ ਪਸ਼ੂ ਦੀ ਹਰਵੇਲ ਇਹ ਵੀ ਨਿਸ਼ਾਨੀ ਹੈ ਵੀ ਹਵਾਨਾ ਬਿਲਕੁਲ ਨਿਚੋੜ ਜਾਂਦਾ ਹੈ ਨਾ
ਬਿਲਕੁਲ ਸੰਧੂ ਸਾਹਿਬ, ਜਿਹੜੀ ਚਵਾਈ ਆ ਸੰਧੂ ਸਾਹਿਬ, ਜਿੰਨਾ ਚਿਰ ਪਸ਼ੂ ਹਵਾਨਾ ਨਹੀਂ ਨਾ
ਚਵਾਈ ਤੋਂ ਪਹਿਲਾਂ।
ਜੇ ਬਹਾਨੇ ਨੂੰ ਹੱਥ ਲਾਓਗੇ ਫੇਰ ਹੀ ਬਹਾਨਾ ਵੱਜੀ ਹੈ।
ਨਿਚੋੜਦਾ।
ਬਿਲਕੁਲ ਬਿਲਕੁਲ, ਚਵਾਈ ਤੋਂ ਪਹਿਲਾਂ ਇੱਕ ਬਲੈਡਰ ਵਾਂਗੂ ਬਿਲਕੁਲ ਜਿਹੜਾ ਦੋਸਤੋ ਇੱਕ ਭਰਿਆ ਸੀਗਾ ਲੇਵਾ, ਤੇ ਬਾਅਦ ਵਿੱਚ ਤੁਸੀਂ ਆ ਵੇਖ ਸਕਦੇ ਹੋ ਪੂਰੀ ਚਵਾਈ ਹੋ ਗਈ, ਪਸ਼ੂ ਐਨ ਜਿਹੜਾ ਹਵਾਨਾ ਨਿਚੋੜ ਗਿਆ ਤੇ ਦੁੱਧ ਵੀ ਚੰਗਾ ਪਸ਼ੂ ਉਹੀ ਕੱਢ ਲੈਂਦਾ ਜਿਹੜਾ।
ਇਹ ਮਾਰਿਆ ਕੁੜੀ ਹੋਣੀ ਗੱਡੀ ਵੱਜੀ ਲਈ ਆਉਂਦਾ ਸੀ ਨਾਲ ਨਾਲ, ਮੈਂ ਪੰਪ ਤੇ ਤੇਲ ਪਾਉਣ ਲੱਗਾ, ਪਤਾ ਨੀ ਕਿਹੜਾ ਸੀ ਉਹਦਾ ਰੱਦਾ ਕੁੜੀ ਤੇ ਗੱਡੀ ਵੱਜ ਗਈ।
ਆਹ
ਮੈਂ ਇੱਥੇ ਨਾਲ ਨਾਲ ਤੇਲ ਪਾਉਣਾ ਤੇ ਕੰਮ ਕਰ ਲਿਆ ਤੇ ਜਿੰਨਾ ਵੀ ਗੱਲ ਕਰ ਲਿਆ ਗੱਡੀ ਉੱਤੇ ਗੱਡੀ ਮੋਟਰਸਾਈਕਲ ਕਰਾਉਣ ਤੇ ਆ ਗਿਆ ਤੇ ਚੱਲ ਗਿਆ।
ਲਓ ਜੀ। ਸੋ ਦੋਸਤੋ, ਬਾਕੀ ਨੰਬਰ ਬਾਈ ਹਰਵੇਲ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਆ ਲਓ ਬਾਈ,
ਆਹ ਇੱਕ ਟਾਈਮ ਦੀ ਜਿਹੜੀ ਚੁਆਈ ਆ, ਠੀਕ ਆ ਜੀ, ਮਾਰਨਿੰਗ ਟਾਈਮ ਦੀ। ਸੋ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਠੀਕ ਆ ਜੀ।
ਤਿੰਨ ਟਾਈਮ ਚੋ ਸੰਧੂ ਸਾਹਿਬ ਕੋਈ ਸ਼ੱਕ ਹੀ ਨਹੀਂ, ਆਨਲਾਈਨ ਵੀ ਪਸ਼ੂ ਮੰਗਾ ਸਕਦਾ ਕੋਈ ਵੀ ਭੈਣ ਭਰਾ, ਸਾਰੇ ਪਸ਼ੂ ਜਿਹੜੇ ਚੋਣ ਪਾਸ ਨੇ।
ਹਾਂ, ਅੱਛਾ, ਬੋਲੀਏ ਨੰਬਰ ਇੱਕ ਵਾਰੀ ਫੇਰ ਜੀ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।